ਗੁਰਦੁਆਰਾ ਸਾਹਿਬ ਵਿਖੇ ਇੱਥੇ ਕਾਫੀ ਲੰਮੇ ਸਮੇਂ ਤੋਂ ਜਿਹੜਾ ਹੈ ਇਸ ਚੀਜ਼ ਦੀ ਹੀ ਜਿਹੜੀ ਬੱਚਿਆਂ ਨੂੰ ਸਿਖਲਾਈ ਦਿੱਤੀ ਜਾਂਦੀ ਹੈ, ਜਿਹੜੇ ਰਾਗ ਨੇ ਨਿਰਧਾਰਿਤ ਰਾਗਾਂ ਦੇ ਉੱਪਰ ਕੀਰਤਨ ਕਰਨ ਦੀ ਸਿਖਲਾਈ ਦਿੱਤੀ ਜਾਂਦੀ ਹੈ।
ਹਾਂਜੀ ਹਾਂ।
ਤੇ ਇਸ ਬਾਰੇ ਇੱਕ ਵਾਰੀ ਜ਼ਰੂਰ ਜਿਹੜਾ ਥੋੜ੍ਹਾ ਜਿਹਾ ਚਾਨਣਾ ਪਾਓ।
ਸੰਤ ਬਾਬਾ ਸੁੱਚਾ ਸਿੰਘ ਜੀ ਮਹਾਂਪੁਰਖਾਂ ਨੇ ਇਸ ਸਥਾਨ ਨੂੰ ਸਥਾਪਿਤ ਕੀਤਾ। ਉਹਨਾਂ ਨੇ ਬਹੁਤ ਵੱਡਾ ਕਾਰਜ ਕੀਤਾ, ਰਾਗ ਨਿਰਣਾਇਕ ਕਮੇਟੀ ਬਣਾ ਕੇ ਸਾਡੇ ਬੱਚੇ ਬੱਚੀਆਂ, ਸਾਡੇ ਕੀਰਤਨੀਏ ਇਸ ਰਾਗਾਂ ਦੇ ਕੀਰਤਨ ਵੱਲ, ਤੰਤੀ ਸਾਜ਼ਾਂ ਨਾਲ ਕੀਰਤਨ ਕਰਨ ਵਾਸਤੇ ਉਹਨਾਂ ਦੇ ਮਨ 'ਚ ਉਤਸ਼ਾਹ ਤੇ ਪਿਆਰ ਜਾਗਿਆ। ਇਸ ਕਰਕੇ ਬਹੁਤ ਵੱਡਾ ਕਾਰਜ ਮਹਾਂਪੁਰਸ਼ਾਂ ਨੇ ਕੀਤਾ ਜੋ ਕਿ ਅੱਜ ਤੱਕ ਜਾਰੀ ਹੈ।
ਦਿੱਲੀ ਕਮੇਟੀ ਵੱਲੋਂ ਇੱਕ ਮਤਾ ਪਾਸ ਕੀਤਾ ਗਿਆ ਹੈ, ਕੋਈ ਵੀ ਆਪਣੇ ਵੱਲੋਂ ਬਣਾਈ ਹੋਈ ਟਿਊਨ ਦੇ ਉੱਪਰ ਕੀਰਤਨ ਨਹੀਂ ਕਰਨਗੇ, ਜਿਹੜੇ ਕਿ ਨਿਰਧਾਰਤ ਰਾਗ ਨੇ ਸਿਰਫ ਉਹਨਾਂ ਦੇ ਉੱਪਰ ਹੀ ਜਿਹੜਾ ਕੀਰਤਨ ਕਰਨ ਵਾਸਤੇ ਉਹਨਾਂ ਨੂੰ ਜਿਹੜਾ ਹਦਾਇਤਾਂ ਦਿੱਤੀਆਂ ਗਈਆਂ।
ਕੀਰਤਨ ਦੀ ਜਿਹੜੀ ਸ਼ੈਲੀ ਹੈ ਉਸ ਨੂੰ ਬਰਕਰਾਰ ਰੱਖਣਾ ਸਾਡੇ ਸਾਰਿਆਂ ਦਾ ਫਰਜ਼ ਬਣਦਾ, ਅਤੇ ਜੇ ਉਹਨਾਂ ਨੇ ਕੋਈ ਐਸਾ ਮਤਾ ਪਾਸ ਕੀਤਾ ਕਿ ਕੀਰਤਨ ਜਿਹੜਾ ਨਿਰਧਾਰਤ ਰਾਗਾਂ ਵਿੱਚ ਹੋਣਾ ਚਾਹੀਦਾ ਜਾਂ ਹਲਕੀਆਂ ਫੁਲਕੀਆਂ ਰੀਤਾਂ ਵਿੱਚ ਨਹੀਂ ਹੋਣਾ ਚਾਹੀਦਾ, ਤਾਂ ਮੈਂ ਸਮਝਦਾ ਵੀ ਇਹ ਸ਼ਲਾਘਾਯੋਗ ਕਦਮ ਹੈ।
ਕੁਛ ਜਿਹੜੇ ਰਾਗੀ ਨੇ ਨਾ ਉਹ ਫਿਲਮਾਂ ਦੀਆਂ ਜਿਹੜੀਆਂ ਟਿਊਨਾਂ ਨੇ ਉਹਨਾਂ ਦੇ ਤਰਜ਼ ਦੇ ਉੱਪਰ ਜਿਹੜਾ ਕੀਰਤਨ ਹੈ ਉਹ ਗਾਉਂਦੇ ਸੀਗੇ, ਤੇ ਉਸ ਤੋਂ ਬਾਅਦ ਜਿਹੜਾ ਹੈ ਉਹਨਾਂ ਵੱਲੋਂ ਇਸ ਚੀਜ਼ ਦੀ ਮਨਾਹੀ ਕੀਤੀ ਗਈ। ਤੁਹਾਨੂੰ ਲੱਗਦਾ ਕਿ SGPC ਵੱਲੋਂ ਵੀ ਇੱਦਾਂ ਦਾ ਇੱਕ ਫਰਮਾਨ ਜਾਰੀ ਹੋਣਾ ਚਾਹੀਦਾ ਕਿ ਆਲ ਓਵਰ ਜਿੱਥੇ ਕੀਰਤਨ ਹੁੰਦਾ ਉੱਥੇ ਗੁਰਬਾਣੀ ਜਿਹੜੀ ਉਹ ਰਾਗਾਂ 'ਚ ਹੋਵੇ, ਨਾ ਕਿ ਇੱਦਾਂ ਦੀਆਂ ਟਿਊਨਾਂ 'ਤੇ?
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵੀ ਕਰਨਾ ਚਾਹੀਦਾ। ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਨੇ ਪਿਛਲੇ ਸਮੇਂ ਵਿੱਚ ਸ਼੍ਰੋਮਣੀ ਕਮੇਟੀ ਨੂੰ ਹਦਾਇਤ ਵੀ ਕੀਤੀ ਹੈ ਕਿ ਦਰਬਾਰ ਸਾਹਿਬ ਅੰਦਰ ਨਿਰਧਾਰਤ ਰਾਗਾਂ ਵਿੱਚ ਗੁਰਬਾਣੀ ਦਾ ਕੀਰਤਨ ਜਿਹੜਾ ਆਰੰਭ ਕੀਤਾ ਜਾਏ।
ਜੇ ਆਪਾਂ ਤੰਤੀ ਸਾਜ਼ਾਂ ਦੀ ਗੱਲ ਕਰੀਏ, ਇੱਕ ਨਾ ਬਹੁਤ ਕੁਝ ਲੋਕਾਂ ਵੱਲੋਂ ਇਹ ਗੱਲ ਕਹੀ ਜਾਂਦੀ ਹੈ ਕਿ ਜਿਹੜੇ ਅੱਜ ਹੁਣ ਸਾਡੇ ਗੁਰਦੁਆਰਾ ਸਾਹਿਬਾਂ ਦੇ ਵਿੱਚ ਜਿਹੜੇ ਸਾਜ਼ ਜਿਹੜੇ ਵੱਜ ਰਹੇ ਨੇ, ਜੇ ਆਪਾਂ ਅਕਾਲ ਤਖਤ ਸਾਹਿਬ ਦੀ ਗੱਲ ਕਰੀਏ, ਹਰਿਮੰਦਰ ਸਾਹਿਬ ਦੀ ਗੱਲ ਕਰੀਏ, ਉੱਥੇ ਕੀਰਤਨ ਹੁੰਦਾ, ਨਾਲ ਇੱਕ ਤੰਤੀ ਸਾਜ਼ ਜਿਹੜਾ ਹੈ ਉਹ ਰੱਖਣਾ ਜ਼ਰੂਰੀ ਕਰ ਦਿੱਤਾ ਗਿਆ। ਬਾਕੀ ਗੁਰਦੁਆਰਾ ਸਾਹਿਬਾਂ ਦੇ ਵਿੱਚ ਹਜੇ ਉਹ ਚੀਜ਼ ਨਹੀਂ ਹੈ, ਉੱਥੇ ਆਉਣਾ ਜ਼ਰੂਰੀ ਹੈ ਇਸ ਚੀਜ਼।
ਸਾਡਾ ਬੇਸਿਕ ਜਿਹੜੇ ਸਾਜ਼ ਨੇ, ਗੁਰਮਤਿ ਦੇ ਸਾਜ਼ ਤਾਂ ਉਹੀ ਨੇ, ਜਿਹੜੀ ਪੁਰਾਤਨਤਾ ਉਹਨੂੰ ਤਾਂ ਬਹਾਲ ਕਰਨਾ ਚਾਹੀਦਾ। ਰਬਾਬ ਸਾਡਾ ਪੁਰਾਣਾ ਸਾਜ਼ ਹੈ ਜਿਹੜਾ ਗੁਰੂ ਕਾਲ ਵਿੱਚ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੇ ਸਿੱਖ ਮੱਤ ਦਾ, ਸਿੱਖ ਧਰਮ ਦਾ ਪ੍ਰਚਾਰ ਵਾਸਤੇ, ਗੁਰਮਤਿ ਗਾਡੀ ਰਾਹ ਦਾ ਪ੍ਰਚਾਰ ਕਰਨ ਵਾਸਤੇ ਵਰਤਿਆ। ਔਰ ਇਸ ਕਰਕੇ ਇਹ ਤਾਂ ਸਾਡੇ ਰਵਾਇਤੀ ਜਿਹੜੇ ਸਾਜ਼ ਨੇ, ਬੁਨਿਆਦੀ ਸਾਜ਼ ਨੇ ਗੁਰਮਤਿ ਦੇ, ਇਹਨਾਂ ਦਾ ਤਾਂ ਪ੍ਰਚਲਨ ਉਸੇ ਤਰ੍ਹਾਂ ਦੁਬਾਰਾ ਹੋਣਾ ਚਾਹੀਦਾ।
ਦਿੱਲੀ ਕਮੇਟੀ ਵੱਲੋਂ ਇੱਕ ਮਤਾ ਪਾਸ ਕੀਤਾ ਗਿਆ ਹੈ ਕਿ ਜਿਹੜੇ ਵੀ ਰਾਗੀ ਸਾਹਿਬਾਨ ਕੀਰਤਨ ਕਰਦੇ ਨੇ, ਵੱਡੀਆਂ ਸਟੇਜਾਂ ਦੇ ਉੱਪਰ ਜਾ ਕੇ ਜਿਹੜਾ ਉਹ ਕੀਰਤਨ ਸਰਵਣ ਕਰਾਉਂਦੇ ਨੇ, ਉਹ ਹੁਣ ਕੋਈ ਵੀ ਆਪਣੇ ਵੱਲੋਂ ਬਣਾਈ ਹੋਈ ਟਿਊਨ ਦੇ ਉੱਪਰ ਕੀਰਤਨ ਨਹੀਂ ਕਰਨਗੇ, ਜਿਹੜੇ ਕਿ ਨਿਰਧਾਰਤ ਰਾਗ ਨੇ ਸਿਰਫ ਉਹਨਾਂ ਦੇ ਉੱਪਰ ਹੀ ਜਿਹੜਾ ਕੀਰਤਨ ਕਰਨ ਵਾਸਤੇ ਉਹਨਾਂ ਨੂੰ ਜਿਹੜਾ ਹਦਾਇਤਾਂ ਦਿੱਤੀਆਂ ਗਈਆਂ। ਤੇ ਇਸੇ ਵਿਸ਼ੇ ਦੇ ਉੱਪਰ ਗੱਲਬਾਤ ਕਰਨ ਵਾਸਤੇ ਅੱਜ ਅਸੀਂ ਪਹੁੰਚੇ ਹਾਂ ਜੀ ਗੁਰਦੁਆਰਾ ਗੁਰੂ ਗਿਆਨ ਪ੍ਰਕਾਸ਼ ਜਵੱਦੀ ਟਕਸਾਲ, ਜਿੱਥੇ ਸਾਡੇ ਨਾਲ ਸੰਤ ਬਾਬਾ ਅਮੀਰ ਸਿੰਘ ਜੀ ਮੌਜੂਦ ਨੇ। ਅਸੀਂ ਗੱਲਬਾਤ ਕਰਦੇ ਹਾਂ ਉਹਨਾਂ ਨਾਲ, ਮੁਖੀ ਨੇ ਇੱਥੋਂ ਦੇ, ਤੇ ਉਹਨਾਂ ਤੋਂ ਜਾਣਦੇ ਹਾਂ ਕਿ ਇਸ ਵਿਸ਼ੇ ਬਾਰੇ ਉਹਨਾਂ ਦੀ ਕੀ ਰਾਏ ਹੈ। ਬਾਬਾ ਜੀ, ਸਵਾਗਤ ਹੈ ਜੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਇਹੀ ਜਿਹੜਾ ਹੁਣ ਵਿਸ਼ਾ ਚੱਲਿਆ ਕਿ ਦਿੱਲੀ ਕਮੇਟੀ ਵੱਲੋਂ ਇੱਕ ਮਤਾ ਪਾਸ ਕੀਤਾ ਗਿਆ ਹੈ, ਤੁਹਾਡੀ ਕੀ ਰਾਏ ਹੈ ਉਸ ਬਾਰੇ?
ਚਲੋ, ਜਿਹੜਾ ਕੋਈ ਚੰਗਾ ਕੰਮ ਹੈ, ਉਹਦੀ ਤਾਂ ਸ਼ਲਾਘਾ ਕਰਨੀ ਬਣਦੀ ਹੈ। ਕੀਰਤਨ ਦੀ ਜਿਹੜੀ ਸ਼ੈਲੀ ਹੈ, ਉਸ ਨੂੰ ਬਰਕਰਾਰ ਰੱਖਣਾ ਸਾਡੇ ਸਾਰਿਆਂ ਦਾ ਫਰਜ਼ ਬਣਦਾ। ਅਤੇ ਜੇ ਉਹਨਾਂ ਨੇ ਕੋਈ ਐਸਾ ਮਤਾ ਪਾਸ ਕੀਤਾ ਕਿ ਕੀਰਤਨ ਜਿਹੜਾ ਨਿਰਧਾਰਤ ਰਾਗਾਂ ਵਿੱਚ ਹੋਣਾ ਚਾਹੀਦਾ ਜਾਂ ਹਲਕੀਆਂ ਫੁਲਕੀਆਂ ਰੀਤਾਂ ਵਿੱਚ ਨਹੀਂ ਹੋਣਾ ਚਾਹੀਦਾ, ਤਾਂ ਮੈਂ ਸਮਝਦਾ ਵੀ ਇਹ ਸ਼ਲਾਘਾਯੋਗ ਕਦਮ ਹੈ, ਇਹ ਕੋਈ ਮਾੜਾ ਤਾਂ ਹੈ ਨਹੀਂ।
ਅਸੀਂ ਜਿੱਥੇ ਇਸ ਟਾਈਮ ਇੱਥੇ ਮੌਜੂਦ ਹਾਂ ਅਸੀਂ ਗੁਰਦੁਆਰਾ ਸਾਹਿਬ ਵਿਖੇ, ਇੱਥੇ ਕਾਫੀ ਲੰਮੇ ਸਮੇਂ ਤੋਂ ਜਿਹੜਾ ਹੈ ਇਸ ਚੀਜ਼ ਦੀ ਹੀ ਜਿਹੜੀ ਬੱਚਿਆਂ ਨੂੰ ਸਿਖਲਾਈ ਦਿੱਤੀ ਜਾਂਦੀ ਹੈ, ਜਿਹੜੇ ਰਾਗ ਨੇ ਨਿਰਧਾਰਿਤ ਰਾਗਾਂ ਦੇ ਉੱਪਰ ਕੀਰਤਨ ਕਰਨ ਦੀ ਸਿਖਲਾਈ ਦਿੱਤੀ ਜਾਂਦੀ ਹੈ।
ਹਾਂਜੀ ਹਾਂ।
ਤੇ ਇਸ ਬਾਰੇ ਇੱਕ ਵਾਰੀ ਜ਼ਰੂਰ ਜਿਹੜਾ ਥੋੜ੍ਹਾ ਜਿਹਾ ਚਾਨਣਾ ਪਾਓ ਕਿ ਕਦੋਂ ਤੋਂ ਸ਼ੁਰੂ ਹੋਇਆ ਤੇ ਕਿਵੇਂ ਇੱਥੇ ਹੁੰਦਾ ਸਾਰਾ ਕੁਛ।
ਇਹ ਤਾਂ ਸੰਸਥਾ ਆਪ ਜੀ ਜਾਣਦੇ ਹੋ, ਸੰਨ 1986 ਵਿੱਚ ਇਸ ਸਥਾਨ ਨੂੰ ਸਥਾਪਿਤ ਕੀਤਾ ਸੰਤ ਬਾਬਾ ਸੁੱਚਾ ਸਿੰਘ ਜੀ ਮਹਾਂਪੁਰਖਾਂ ਨੇ, ਔਰ ਉਹਨਾਂ ਨੇ ਬਹੁਤ ਵੱਡਾ ਕਾਰਜ ਕੀਤਾ। ਰਾਗ ਨਿਰਣਾਇਕ ਕਮੇਟੀ ਬਣਾ ਕੇ ਸਾਰੇ ਗੁਰੂ ਸਾਹਿਬ ਜੀ ਦੀ ਬਾਣੀ ਵਿੱਚ ਆਏ ਰਾਗਾਂ ਦੇ ਸਰੂਪ ਨਿਰਧਾਰਤ ਕੀਤੇ, ਔਰ ਉਹਨਾਂ ਸਰੂਪਾਂ ਦਾ ਫਿਰ 1991 ਵਿੱਚ ਬੜੀ ਵੱਡੀ ਪੱਧਰ 'ਤੇ ਅਦੁੱਤੀ ਗੁਰਮਤਿ ਸੰਗੀਤ ਸੰਮੇਲਨ ਦੇ ਰੂਪ ਵਿੱਚ ਸੰਮੇਲਨ ਕਰਾਇਆ, ਜਿਹੜਾ ਕਿ ਬਹੁਤ ਵੱਡਾ ਇੱਕ ਜਿਹਨੇ ਤਬਦੀਲੀ ਲਿਆਂਦੀ, ਔਰ ਸਾਡੇ ਨੌਜਵਾਨ, ਸਾਡੇ ਬੱਚੇ ਬੱਚੀਆਂ, ਸਾਡੇ ਕੀਰਤਨੀਏ ਇਸ ਰਾਗਾਂ ਦੇ ਕੀਰਤਨ ਵੱਲ, ਤੰਤੀ ਸਾਜ਼ਾਂ ਨਾਲ ਕੀਰਤਨ ਕਰਨ ਵਾਸਤੇ ਉਹਨਾਂ ਦੇ ਮਨ 'ਚ ਉਤਸ਼ਾਹ ਅਤੇ ਪਿਆਰ ਜਾਗਿਆ। ਇਸ ਕਰਕੇ ਬਹੁਤ ਵੱਡਾ ਕਾਰਜ ਮਹਾਂਪੁਰਸ਼ਾਂ ਨੇ ਕੀਤਾ, ਜੋ ਕਿ ਅੱਜ ਤੱਕ ਜਾਰੀ ਹੈ, ਔਰ ਹਰ ਸਾਲ ਇਹ ਸੰਮੇਲਨ ਉਸੇ ਤਰ੍ਹਾਂ ਬਾ ਦਸਤੂਰ ਜਾਰੀ ਹੈ, ਔਰ ਤਕਰੀਬਨ ਹਰ ਵੇਲੇ ਜਿੰਨੀਆਂ ਕਲਾਸਾਂ ਲੱਗਦੀਆਂ ਨੇ, ਬੱਚਿਆਂ ਨੂੰ ਇੱਥੇ ਨਿਰਧਾਰਤ ਰਾਗਾਂ 'ਚ ਬਾਣੀ ਦਾ ਕੀਰਤਨ ਆਪਣਾ ਸਿਖਾਇਆ ਜਾਂਦਾ ਔਰ ਕਰਨ ਦੀ ਵੀ ਹਦਾਇਤ ਕੀਤੀ ਜਾਂਦੀ ਹੈ। ਅਨੇਕਾਂ ਵਿਦਿਆਰਥੀ ਇੱਥੋਂ ਕੀਰਤਨ ਦੀ ਤਾਲੀਮ ਲੈ ਕੇ ਵੱਖ ਵੱਖ ਗੁਰੂ ਘਰਾਂ ਵਿੱਚ, ਦੇਸ਼ਾਂ ਵਿਦੇਸ਼ਾਂ ਵਿੱਚ ਸੇਵਾ ਕਰ ਰਹੇ ਨੇ। ਤੋ ਸਾਡੀ ਇਸ ਸੰਸਥਾ ਦਾ ਤਾਂ ਮੇਨ ਮੰਤਵ ਹੀ ਹੈ ਕਿ ਰਾਗਾਂ ਵਿੱਚ ਗੁਰਬਾਣੀ ਦਾ ਪ੍ਰਚਾਰ ਕਰਨਾ, ਪ੍ਰਚਾਰਕ ਤਿਆਰ ਕਰਨੇ, ਚੰਗੇ ਰਾਗੀ ਸਿੰਘ ਤਿਆਰ ਕਰਨੇ, ਗ੍ਰੰਥੀ ਸਿੰਘ ਤਿਆਰ ਕਰਨੇ, ਔਰ ਆਪਣੀ ਨੌਜਵਾਨ ਪੀੜ੍ਹੀ ਨੂੰ ਸਾਂਭਣਾ, ਬੱਚਿਆਂ ਨੂੰ, ਪਨੀਰੀ ਨੂੰ ਸਾਂਭਣਾ।
ਬਾਬਾ ਜੀ, ਜਿਹੜਾ ਇੱਕ ਫੈਸਲਾ ਕੀਤਾ ਗਿਆ ਨਾ ਦਿੱਲੀ ਕਮੇਟੀ ਵੱਲੋਂ, ਇੱਕ ਜਿਹੜੀ ਪ੍ਰੋਬਲਮ ਸਾਹਮਣੇ ਆਈ ਸੀ ਉਹ ਇਹ ਸੀ ਕਿ ਕੁਛ ਜਿਹੜੇ ਰਾਗੀ ਨੇ ਨਾ ਉਹ ਫਿਲਮਾਂ ਦੀਆਂ ਜਿਹੜੀਆਂ ਟਿਊਨਾਂ ਨੇ ਉਹਨਾਂ ਦੇ ਤਰਜ਼ ਦੇ ਉੱਪਰ ਜਿਹੜਾ ਕੀਰਤਨ ਹੈ ਉਹ ਗਾਉਂਦੇ ਸੀਗੇ, ਅਤੇ ਉਸ ਤੋਂ ਬਾਅਦ ਜਿਹੜਾ ਹੈ ਉਹਨਾਂ ਵੱਲੋਂ ਇਸ ਚੀਜ਼ ਦੀ ਮਨਾਹੀ ਕੀਤੀ ਗਈ। ਤੁਹਾਨੂੰ ਲੱਗਦਾ ਕਿ SGPC ਵੱਲੋਂ ਵੀ ਇੱਦਾਂ ਦਾ ਇੱਕ ਫਰਮਾਨ ਜਾਰੀ ਹੋਣਾ ਚਾਹੀਦਾ ਕਿ ਆਲ ਓਵਰ ਜਿੱਥੇ ਕੀਰਤਨ ਹੁੰਦਾ ਉੱਥੇ ਗੁਰਬਾਣੀ ਜਿਹੜੀ ਉਹ ਰਾਗਾਂ 'ਚ ਹੋਵੇ, ਨਾ ਕਿ ਇੱਦਾਂ ਦੀਆਂ ਟਿਊਨਾਂ 'ਤੇ?
ਉੱਥੇ ਤਾਂ ਜ਼ਰੂਰ ਹੋਣਾ ਚਾਹੀਦਾ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵੀ ਕਰਨਾ ਚਾਹੀਦਾ। ਵੈਸੇ ਮੈਨੂੰ ਲੱਗਦਾ ਵੀ ਸਿੰਘ ਸਾਹਿਬ ਜਥੇਦਾਰ ਸ਼੍ਰੀ ਅਕਾਲ ਤਖ਼ਤ ਸਾਹਿਬ ਨੇ ਪਿਛਲੇ ਸਮੇਂ ਵਿੱਚ ਸ਼੍ਰੋਮਣੀ ਕਮੇਟੀ ਨੂੰ ਹਦਾਇਤ ਵੀ ਕੀਤੀ ਹੈ ਕਿ ਦਰਬਾਰ ਸਾਹਿਬ ਅੰਦਰ ਨਿਰਧਾਰਤ ਰਾਗਾਂ ਵਿੱਚ ਗੁਰਬਾਣੀ ਦਾ ਕੀਰਤਨ ਜਿਹੜਾ ਆਰੰਭ ਕੀਤਾ ਜਾਏ, ਤੰਤੀ ਸਾਜ਼ਾਂ ਨਾਲ ਆਰੰਭ ਕੀਤਾ ਜਾਏ। ਤਾਂ ਉਹ ਯਤਨ ਆਲਰੇਡੀ ਜਥੇਦਾਰ ਨੇ, ਉਹ ਸਿੰਘ ਸਾਹਿਬ ਹੋਰਾਂ ਨੇ ਉਹਨਾਂ ਨੂੰ ਆਦੇਸ਼ ਕੀਤਾ ਹੋਇਆ ਤੇ ਉਹ ਕਰਨਗੇ, ਕਰਨਾ ਵੀ ਚਾਹੀਦਾ।
ਜਿਹੜੇ ਬਾਬਾ ਜੀ ਆਪਾਂ ਤੰਤੀ ਸਾਜ਼ਾਂ ਦੀ ਗੱਲ ਕਰੀਏ, ਇੱਕ ਨਾ ਬਹੁਤ ਕੁਝ ਲੋਕਾਂ ਵੱਲੋਂ ਇਹ ਗੱਲ ਕਹੀ ਜਾਂਦੀ ਹੈ ਕਿ ਜਿਹੜੇ ਅੱਜ ਹੁਣ ਸਾਡੇ ਗੁਰਦੁਆਰਾ ਸਾਹਿਬਾਂ ਦੇ ਵਿੱਚ ਜਿਹੜੇ ਸਾਜ਼ ਜਿਹੜੇ ਵੱਜ ਰਹੇ ਨੇ, ਜੇ ਆਪਾਂ ਅਕਾਲ ਤਖਤ ਸਾਹਿਬ ਦੀ ਗੱਲ ਕਰੀਏ, ਹਰਿਮੰਦਰ ਸਾਹਿਬ ਦੀ ਗੱਲ ਕਰੀਏ, ਉੱਥੇ ਕੀਰਤਨ ਹੁੰਦਾ, ਨਾਲ ਇੱਕ ਤੰਤੀ ਸਾਜ਼ ਜਿਹੜਾ ਹੈ ਉਹ ਰੱਖਣਾ ਜ਼ਰੂਰੀ ਕਰ ਦਿੱਤਾ ਗਿਆ। ਬਾਕੀ ਗੁਰਦੁਆਰਾ ਸਾਹਿਬਾਂ ਦੇ ਵਿੱਚ ਹਜੇ ਉਹ ਚੀਜ਼ ਨਹੀਂ ਹੈ। ਉੱਥੇ ਆਉਣਾ ਜ਼ਰੂਰੀ ਹੈ ਇਸ ਚੀਜ਼, ਤੰਤੀ ਸਾਜ਼ ਜਿਹੜੇ ਆ ਉੱਥੇ ਦੁਬਾਰਾ ਮੁੜ ਕੇ ਆਉਣ ਬਾਕੀ ਗੁਰਦੁਆਰਿਆਂ 'ਚ ਵੀ?
ਹਾਂ, ਬਿਲਕੁਲ ਹੋਣੀ, ਕਿਉਂਕਿ ਸਾਡਾ ਬੇਸਿਕ ਜਿਹੜੇ ਸਾਜ਼ ਨੇ, ਗੁਰਮਤਿ ਦੇ ਸਾਜ਼ ਤਾਂ ਉਹੀ ਨੇ ਤੇ ਜਿਹੜੀ ਪੁਰਾਤਨਤਾ ਉਹਨੂੰ ਤਾਂ ਬਹਾਲ ਕਰਨਾ ਚਾਹੀਦਾ। ਰਬਾਬ ਸਾਡਾ ਪੁਰਾਣਾ ਸਾਜ਼ ਹੈ ਜਿਹੜਾ ਗੁਰੂ ਕਾਲ ਵਿੱਚ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੇ ਸਿੱਖ ਮੱਤ ਦਾ, ਸਿੱਖ ਧਰਮ ਦਾ ਪ੍ਰਚਾਰ ਵਾਸਤੇ, ਗੁਰਮਤਿ ਗਾਡੀ ਰਾਹ ਦਾ ਪ੍ਰਚਾਰ ਕਰਨ ਵਾਸਤੇ ਵਰਤਿਆ। ਔਰ ਇਸ ਕਰਕੇ ਇਹ ਤਾਂ ਸਾਡੇ ਰਵਾਇਤੀ ਜਿਹੜੇ ਸਾਜ਼ ਨੇ, ਬੁਨਿਆਦੀ ਸਾਜ਼ ਨੇ ਗੁਰਮਤਿ ਦੇ, ਇਹਨਾਂ ਦਾ ਤਾਂ ਪ੍ਰਚਲਨ ਉਸੇ ਤਰ੍ਹਾਂ ਦੁਬਾਰਾ ਹੋਣਾ ਚਾਹੀਦਾ।
ਇੱਕ ਨਾ ਕਈਆਂ ਵੱਲੋਂ ਇਹ ਗੱਲ ਕਹੀ ਜਾਂਦੀ ਹੈ ਵੀ ਜਿਹੜਾ ਅੱਜ ਕੱਲ੍ਹ ਹੁਣ ਗੁਰਦੁਆਰਾ ਸਾਹਿਬਾਂ 'ਚ ਚੱਲ ਰਿਹਾ ਨਾ ਸਾਜ਼, ਹਾਰਮੋਨੀਅਮ ਤੇ ਤਬਲਾ, ਇਹਨੂੰ ਦੱਸਦੇ ਨੇ ਕਿ ਇਹ ਪੁਰਾਤਨ ਸਾਜ਼ ਨਹੀਂ ਹੈ ਸਾਡੇ ਗੁਰਮਤਿ ਦੇ। ਕਹਿੰਦੇ ਆ ਕਿ ਇਹ ਸਾਜ਼ ਜਿਹੜੇ ਨੇ ਇਹ ਅੰਗਰੇਜ਼ਾਂ ਵੱਲੋਂ ਲਿਆਂਦੇ ਗਏ ਨੇ। ਤੰਤੀ ਸਾਜ਼ ਜਿਹੜੇ ਸੀ, ਜਿਹੜੇ ਰਬਾਬ ਹੋ ਗਈ ਜਾਂ ਜਿਹੜੇ ਜੇ ਆਪਾਂ ਤਬਲੇ ਦੀ ਗੱਲ ਕਰੀਏ ਤਾਂ ਉਹਦੀ ਥਾਂ 'ਤੇ ਕਹਿੰਦੇ ਸੀ ਕਿ ਪਖਾਵਜ ਹੁੰਦਾ ਸੀ ਪਹਿਲੇ ਟਾਈਮ ਦੇ ਵਿੱਚ, ਤੇ ਉਹ ਚੀਜ਼ ਜਿਹੜੀ ਹੈ ਕਿ ਹਾਰਮੋਨੀਅਮ ਤੰਤੀ ਸਾਜ਼ ਦਾ ਹਿੱਸਾ ਹੈਗਾ?
ਨਹੀਂ ਨਹੀਂ, ਹਾਰਮੋਨੀਅਮ ਤਾਂ ਤੰਤੀ ਸਾਜ਼ ਤੇ ਉਸ ਨੂੰ ਕਹਿੰਦੇ ਨੇ ਜਿਹੜਾ ਤਾਰ ਨਾਲ ਵੱਜਦਾ। ਹਾਰਮੋਨੀਅਮ ਤਾਂ ਲੇਟੈਸਟ ਆਪਣਾ ਸਾਜ਼ ਹੈ, ਉਹ ਤਾਂ ਜਰਮਨੀ 'ਚ ਮੇਰੇ ਖਿਆਲ ਉਹ ਤਿਆਰ ਹੋਇਆ ਤੇ ਇਸ ਕਰਕੇ ਉਹ ਤਾਂ ਤੰਤੀ ਸਾਜ਼ ਨਹੀਂ ਹੈ। ਇਸ ਕਰਕੇ ਚਲੋ ਵਜਾਉਣ ਲੱਗ ਪਏ ਸਮੇਂ ਦੇ ਨਾਲ, ਇਹ ਕਿਵੇਂ ਮੋੜ ਆਇਆ ਕੋਈ ਸਮਝ ਨਹੀਂ ਆਈ। ਤੇ ਲੇਕਿਨ ਸਾਡੇ ਜਿਹੜੇ ਸਾਜ਼ ਨੇ, ਬੁਨਿਆਦੀ ਸਾਜ਼ ਨੇ, ਉਹ ਰਬਾਬ ਹੈ, ਤਾਉਸ ਹੈ, ਸਰੰਦਾ ਹੈ, ਤਾਨਪੁਰਾ ਹੈ, ਇਹ ਸਾਡੇ ਸਾਜ਼ ਨੇ ਔਰ ਇਹਨਾਂ ਵਿੱਚ ਜਿਹੜਾ ਸਾਨੂੰ ਕੀਰਤਨ ਕਰਨਾ ਚਾਹੀਦਾ।
ਜਿਹੜੇ ਆਪਾਂ ਰਾਗਾਂ ਦੀ ਗੱਲ ਕਰਦੇ ਹਾਂ, ਰਾਗ ਆਧਾਰਿਤ ਗੁਰਬਾਣੀ ਹੈ ਜਿਹੜੀ, ਰਾਗ ਜਿਹੜੇ ਨੇ ਉਹ ਅਕਸਰ ਇਹ ਕਿਹਾ ਜਾਂਦਾ ਹੈ ਕਿ ਸਮੇਂ-ਸਮੇਂ ਦੇ ਵਾਸਤੇ ਅਲੱਗ ਰਾਗ ਨੇ। ਜੇ ਸਵੇਰ ਦਾ ਟਾਈਮ ਆ ਤਾਂ ਉਹਦੇ ਵਾਸਤੇ ਅਲੱਗ ਰਾਗ ਹੈ, ਜੇ ਸ਼ਾਮ ਦਾ ਟਾਈਮ ਹੈ ਤੇ ਅਲੱਗ ਰਾਗ ਹੈ, ਤੇ ਇਦਾਂ ਦੀ ਵੀ ਕੋਈ ਜਿਹੜੀ ਤਰਤੀਬ ਵਿੱਚ ਬੰਨੀ ਹੋਈ ਹੈ?
ਨਹੀਂ ਨਹੀਂ, ਉਹ ਤਾਂ ਕੋਈ ਸ਼ੱਕ ਨਹੀਂ ਹੈ, ਕਿਉਂਕਿ ਹਰ ਰਾਗ ਦਾ ਸਮਾਂ ਹੈ, ਸ਼੍ਰੀ ਰਾਗ ਦਾ ਆਪਣਾ ਸਮਾਂ ਹੈ, ਗਾਉਣ ਦਾ ਸਮਾਂ ਮਤਲਬ। ਉਂਝ ਤੇ ਬਾਣੀ ਜਦੋਂ ਮਰਜ਼ੀ ਪੜ੍ਹ ਲਈਏ, ਪਰ ਜਦੋਂ ਤੁਸੀਂ ਐਜ ਏ ਕੀਰਤਨ ਕਰਨਾ ਹੈ ਤੇ ਪ੍ਰੋਪਰ ਰਾਗ ਵਿੱਚ ਕਰਨਾ ਤੇ ਉਹ ਰਾਗ ਦਾ ਸਮਾਂ, ਆਸਾ ਰਾਗ ਦਾ ਆਪਣਾ ਸਮਾਂ। ਇਸ ਕਰਕੇ ਜਿਹੜਾ ਰਾਗ ਸਮੇਂ ਦਾ ਹੋਵੇ, ਸਮੇਂ ਵਿੱਚ ਉਸ ਰਾਗ ਦਾ ਕੀਰਤਨ ਕਰਨਾ, ਸ਼ਬਦ ਗਾਇਨ ਕਰਨਾ, ਉਹਦਾ ਫਿਰ ਆਨੰਦ ਹੀ ਵੱਖਰਾ ਹੁੰਦਾ।
ਤੇ ਇੱਕ ਨਾ ਬੜੀ ਪ੍ਰਚਲਿਤ ਗੱਲ ਹੈ, ਪੁਰਾਣੇ ਸਮਿਆਂ ਦੀ ਗੱਲ ਕਹੀ ਜਾਂਦੀ ਸੀ ਕਿ ਕਹਿੰਦੇ ਇੱਕ ਵਾਰ ਜਿਹੜਾ ਰਾਗ ਨਾ ਗੁਰਬਾਣੀ 'ਚ ਇੱਕ ਇੱਦਾਂ ਦਾ ਰਾਗ ਵੀ ਹੈਗਾ ਕਿ ਜੇ ਬਾਈ ਚਾਂਸ ਮੀਂਹ ਨਹੀਂ ਸੀ ਪੈਂਦਾ ਨਾ, ਤੇ ਉਹ ਰਾਗ ਗਾਣ ਨਾਲ ਕਹਿੰਦੇ ਮੀਂਹ ਆ ਜਾਂਦਾ ਹੁੰਦਾ ਸੀ। ਇੱਦਾਂ ਦਾ ਕੋਈ ਜਿਹੜਾ ਇਤਿਹਾਸ 'ਚੋਂ ਕੋਈ ਸਾਨੂੰ ਕੋਈ ਮਿਲਦੀ ਇੱਦਾਂ ਦਾ ਜ਼ਿਕਰ?
ਇਹ ਤਾਂ ਸੰਗੀਤ ਦੀ ਸਾਧਨਾ ਹੈ, ਜਿੰਨੀ ਜਿੰਨੀ ਕੋਈ ਸਾਧਨਾ ਕਰੇਗਾ, ਉਹਦੇ ਵਿੱਚ ਸੰਗੀਤ ਦਾ ਆਪਣਾ ਪ੍ਰਭਾਵ ਹੁੰਦਾ। ਅਤੇ ਮੈਨੂੰ ਲੱਗਦਾ ਵੀ ਉਹ ਸੰਗੀਤ ਦੀ ਜਿਨ੍ਹਾਂ ਨੇ ਸਾਧਨਾ ਕੀਤੀ, ਉਹਨਾਂ ਨੂੰ ਪਤਾ ਵੀ ਸ਼ਾਇਦ ਜਿਵੇਂ ਦੀਪਕ ਰਾਗ ਦਾ ਜ਼ਿਕਰ ਕਰਦੇ ਨੇ ਵੀ ਜਿਹੜਾ ਬੜੀ ਸਾਧਨਾ ਕਰਦਾ ਉਹ ਮਤਲਬ ਜਿਵੇਂ ਕੋਈ ਗੱਲ ਦੀਵੇ ਜਗ ਜਾਂਦੇ ਨੇ ਇਸ ਤਰ੍ਹਾਂ। ਪਰ ਉਹਦੇ ਤੌਰ 'ਤੇ ਮੋਟੇ ਤੌਰ 'ਤੇ ਤਾਂ ਇਹ ਚੀਜ਼ ਲੈਣ ਦੀ ਲੋੜ ਹੈ ਕਿ ਜਿਹੜੀ ਵੀ ਚੀਜ਼ ਨੂੰ ਸਾਧਿਆ ਜਾਏ ਉਹਦਾ ਪ੍ਰਭਾਵ ਤਾਂ ਹੈ ਹੀ। ਰਾਗਾਂ ਦਾ ਸਾਡੇ ਵਿੱਚ, ਸਾਡੇ ਮਨਾਂ 'ਤੇ ਵੀ ਸੰਗੀਤ ਦਾ ਬਹੁਤ ਵੱਡਾ ਗਹਿਰਾ ਪ੍ਰਭਾਵ ਹੈ। ਮਨੁੱਖੀ ਮਨ 'ਤੇ ਹਮੇਸ਼ਾ ਪ੍ਰਭਾਵ ਸੰਗੀਤ ਦਾ ਰਹਿੰਦਾ।
ਜਿਹੜੀ ਗੁਰਬਾਣੀ ਹੈ, ਅਕਸਰ ਗੁਰਬਾਣੀ ਦੇ ਵਿੱਚ ਇਹ ਜ਼ਿਕਰ ਆਉਂਦਾ ਹੈ ਕਿ ਸਹਿਜ ਨਾਲ ਗਾਉਣ ਵਾਲੀ ਚੀਜ਼ ਹੈ ਜਿਹੜੀ ਆਰਾਮ ਨਾਲ। ਅਤੇ ਅੱਜ ਜਿਹੜੀ ਹੁਣ ਸ਼ੈਲੀ ਬਹੁਤ ਵਾਰੀ ਸਾਡੇ ਸਾਹਮਣੇ ਆਉਂਦੀ ਹੈ ਕਿ ਜਿਹੜਾ ਬਹੁਤ ਕਹਿ ਲਈਏ ਕਿ ਭੱਜ ਦੌੜ ਦੇ ਵਿੱਚ ਗੁਰਬਾਣੀ ਗਾਈ ਜਾਂਦੀ ਹੈ ਬੜੇ ਤੇਜ਼ ਤੇਜ਼, ਉਹਦੇ ਨਾਲ ਮਨ ਦੇ ਉੱਪਰ ਜਿਹੜਾ ਇੱਕ ਠਹਿਰਾਅ ਆਉਣਾ, ਗੁਰਬਾਣੀ ਦਾ ਪ੍ਰਭਾਵ ਪੈਣਾ, ਉਹ ਕਿਤੇ ਨਾ ਕਿਤੇ ਮਿਟ ਜਾਂਦਾ ਮੇਰੇ ਖਿਆਲ ਨਾਲ।
ਹਾਂ, ਨਹੀਂ ਚਲੋ ਬਾਣੀ ਤਾਂ ਚਲੋ ਸਹਿਜ ਦਾ ਵਿਸ਼ਾ ਹੈ, ਇਹਨੂੰ ਆਪਾਂ ਉਸ ਢੰਗ ਦੇ ਨਾਲ ਤਾਂ ਨਹੀਂ ਗਾ ਸਕਦੇ ਜਿਸ ਢੰਗ ਦੇ ਨਾਲ ਜੇ ਕੋਈ ਸੰਸਾਰੀ ਕੋਈ ਆਪਾਂ ਚੀਜ਼ ਨੂੰ ਗਾਉਂਦੇ ਹਾਂ। ਇਹ ਤਾਂ ਬੜੇ ਸਹਿਜ ਨਾਲ ਰਾਗ ਵਿੱਚ ਜਾਂ ਪੁਰਾਤਨ ਆਪਾਂ ਰਾਗੀ ਸਿੰਘਾਂ ਤੋਂ ਸੁਣਦੇ ਹਾਂ, ਬੜੇ ਠਹਿਰਾਓ ਨਾਲ, ਬੜੇ ਪਿਆਰ ਨਾਲ ਕੀਰਤਨ ਜਿਹੜਾ ਉਹਦੀ ਸਾਡੀ ਪਰੰਪਰਾ ਰਹੀ ਹੈ ਔਰ ਉਹ ਹੀ ਜਿਹੜਾ ਸਾਡੇ 'ਚ ਕੀਰਤਨ ਹੋਣਾ ਚਾਹੀਦਾ।
ਬਾਬਾ ਜੀ, ਇੱਕ ਨਾ ਆਪਾਂ ਰਾਗਾਂ ਦੀ ਹੁਣੇ ਗੱਲ ਕਰ ਰਹੇ ਹਾਂ ਤੇ ਗੁਰਬਾਣੀ ਦੇ ਵਿੱਚ ਨਾ ਬਹੁਤ ਵਾਰੀ ਧੁਨੀਆਂ ਦਾ ਵੀ ਜ਼ਿਕਰ ਆਇਆ। ਜੇ ਆਪਾਂ ਆਮ ਕਰਕੇ ਗੱਲ ਕਰੀਏ ਤਾਂ ਆਸਾ ਦੀ ਵਾਰ ਦਾ ਕੀਰਤਨ ਹੁੰਦਾ ਸਵੇਰੇ, ਤੇ ਉੱਥੇ ਟੁੰਡੇ ਅਸ ਰਾਜੇ ਕੀ ਧੁਨੀ ਦਾ ਜਿਹੜਾ ਜ਼ਿਕਰ ਆਉਂਦਾ, ਤੇ ਕੀ ਉਸ ਵੇਲੇ ਫਿਰ ਜੇ ਉੱਤੇ ਸਿਰਲੇਖ ਆਸਾ ਹੈ ਤੇ ਗੁਰਬਾਣੀ ਨੂੰ ਆਸਾ ਰਾਗ 'ਚ ਗਾਣਾ ਤੇ ਧੁਨੀ ਜਿਹੜੀ ਆ ਉਹ ਟੁੰਡੇ ਅਸ ਰਾਜੇ ਦੀ ਧੁਨੀ ਕਿਹਾ ਗਿਆ, ਤਾਂ ਮਤਲਬ ਉਸ ਧੁਨੀ ਦੇ ਵਿੱਚ ਗਾਇਆ ਜਾਵੇ ਕਿ ਫਿਰ ਆਸਾ ਰਾਗ 'ਚ ਗਾਇਆ ਜਾਵੇ?
ਨਹੀਂ, ਜਿਹੜੀ ਧੁਨ ਹੈ, ਧੁਨ ਉਹ ਵਜੇ ਰਾਗ ਤੇ ਆਸਾ ਹੀ ਹੋਵੇਗਾ। ਰਾਗ ਤਾਂ ਜਿਹੜਾ ਸਿਰਲੇਖ ਗੁਰੂ ਸਾਹਿਬ ਨੇ ਲਿਖਿਆ, ਉਹ ਸਿਰਲੇਖ ਤੋਂ ਉਹਦੇ ਪਾਸੇ ਜਾਣ ਦੀ ਲੋੜ ਹੀ ਨਹੀਂ। ਰਾਗ ਤੇ ਆਸਾ ਵਿੱਚ ਹੀ ਹੋਏਗਾ। ਉਹ ਨੌ ਧੁਨੀਆਂ ਨੇ ਗੁਰਬਾਣੀ ਵਿੱਚ, ਅਤੇ ਉਹਨਾਂ ਨੌ ਧੁਨੀਆਂ ਜਿਹੜੀਆਂ ਨੇ ਉਹ ਲੱਭਣ ਦੀ ਲੋੜ ਹੈ। ਉਹ ਕੁਝ ਵਿਦਵਾਨਾਂ ਨੂੰ ਕਹਿੰਦੇ ਲੱਭੀਆਂ ਨੇ, ਉਹਨਾਂ ਦੀ ਕੀ ਧੁਨ ਹੈ, ਅਤੇ ਉਸ ਧੁਨੀ ਦੇ ਉੱਤੇ ਆਸਾ ਰਾਗ ਵਿੱਚ ਕੀਰਤਨ ਹੋ ਸਕਦਾ, ਕੋਈ ਇਹੋ ਜਿਹੀ ਹੈ ਗੱਲ ਤਾਂ ਹੈ ਨਹੀਂ। ਨਹੀਂ ਹੁਣ ਅਗਰ ਨਹੀਂ ਸੀ ਹੋ ਸਕਦਾ ਤਾਂ ਸਤਿਗੁਰਾਂ ਨੇ ਸਿਰਲੇਖ ਦੇਣਾ ਨਹੀਂ ਸੀ। ਇਸ ਕਰਕੇ ਉਹ ਤਾਂ ਰਾਗ ਵਿੱਚ ਹੀ ਕੀਰਤਨ ਕਰਨਾ ਹੈ। ਧੁਨੀ ਉਹਨਾਂ ਨੇ ਕਿਹਾ ਵੀ ਟੁੰਡੀ ਅਸ ਰਾਜੇ ਕੀ ਧੁਨੀ, ਤੇ ਉਹ ਜਿਹਦੇ ਵਿੱਚ ਅਸ ਰਾਜਾ ਦੀ ਵਾਰਾਂ ਨੂੰ ਗਾਇਆ ਗਿਆ ਜਿਸ ਧੁਨ ਵਿੱਚ, ਉਸ ਧੁਨ ਦੇ ਨਾਲ ਆਸਾ ਰਾਗ ਵਿੱਚ ਉਹ ਕੀਰਤਨ ਕੀਤਾ ਜਾਏ।
ਜੇ ਆਪਾਂ ਅੱਜ ਦੀ ਗੱਲ ਕਰੀਏ ਤੇ ਮੇਰੇ ਖਿਆਲ ਨਾਲ ਜਿਵੇਂ ਹੁਣੇ ਤੁਸੀਂ ਗੱਲ ਕੀਤੀ ਕਿ ਇਹ ਧੁਨੀਆਂ ਜਿਹੜੀਆਂ ਗਵਾਚ ਗਈਆਂ ਨੇ, ਬਹੁਤ ਲੋੜ ਹੈ ਇਹਨਾਂ ਨੂੰ ਲੱਭਣ ਦੀ। ਇੱਕ ਨਾ ਹੋਰ ਗੱਲ ਹੁੰਦੀ ਹੈ ਕਿ ਜਿਹੜਾ ਸਾਡਾ ਗੁਰਮਤਿ ਸੰਗੀਤ ਹੈ ਇਹ, ਤੇ ਜੇ ਆਪਾਂ ਇੰਡੀਅਨ ਕਲਾਸੀਕਲ ਮਿਊਜ਼ਿਕ ਦੀ ਗੱਲ ਕਰੀਏ, ਇਹਨਾਂ ਦੋਨਾਂ ਦੇ ਵਿੱਚ ਕਿੰਨਾ ਕੁ ਫਰਕ ਹੈ ਕਿ ਗੁਰਬਾਣੀ ਅਸੀਂ ਉਸ ਮਿਊਜ਼ਿਕ ਦੇ ਉੱਪਰ ਗਾ ਸਕਦੇ ਹਾਂ ਕਿ ਗੁਰੂ ਸਾਹਿਬ ਨੇ ਤਾਂ ਇਹ ਦਿੱਤਾ ਹੈ।
ਸਿਰਫ ਬੁਨਿਆਦੀ ਫਰਕ ਇਹਦੇ 'ਚ ਇੱਕੋ ਹੀ ਹੈ ਸਭ ਤੋਂ ਵੱਡਾ, ਜਿਹਨੂੰ ਆਪਾਂ ਸ਼ਾਸਤਰੀ ਸੰਗੀਤ ਕਹਿੰਦੇ ਹਾਂ। ਉੱਥੇ ਸੰਗੀਤ ਭਾਰੂ ਹੈ, ਠੀਕ ਹੈ, ਉੱਥੇ ਜਿਹੜੀ ਇਹ ਧੁਨ ਭਾਰੂ ਹੈ, ਲੇਕਿਨ ਇੱਥੇ ਸ਼ਬਦ ਭਾਰੂ ਹੈ। ਗੁਰਮਤਿ ਸੰਗੀਤ ਦਾ ਅਤੇ ਉਹਦਾ ਇੰਨਾ ਫਰਕ ਹੈ, ਇੱਥੇ ਸ਼ਬਦ ਨੂੰ ਪ੍ਰਧਾਨਤਾ, ਜਿਹੜਾ ਸੰਗੀਤ ਹੈ ਜਾਂ ਰਾਗ ਹੈ ਉਹ ਸ਼ਬਦ 'ਤੇ ਹਾਵੀ ਨਹੀਂ ਹੋ ਸਕਦਾ, ਲੇਕਿਨ ਉੱਥੇ ਕੋਈ ਸ਼ਬਦ ਨਹੀਂ ਹੈ, ਉੱਥੇ ਤਾਂ ਕੇਵਲ ਸੰਗੀਤ ਹੀ ਸੁਣਨਾ, ਇੰਨਾ ਕੁ ਫਰਕ।
ਆਪਾਂ ਜਦੋਂ ਅੱਜ ਕੱਲ੍ਹ ਦੇਖਦੇ ਹਾਂ ਕੀਰਤਨ ਕਰਦੇ ਵੇਲੇ ਜਿਹੜੀਆਂ ਅਸੀਂ ਵਿੱਚ ਸਰਗਮਾਂ ਜਾਂ ਤਾਨਾਂ ਜਿਹੜੀਆਂ ਗਾਉਂਦੇ ਹਾਂ, ਕਿ ਉਹ ਅਲਾਊਡ ਨੇ ਕਿ ਅਸੀਂ ਕੀਰਤਨ ਕਰਦੇ ਹੋਏ ਅਸੀਂ ਉਹਨਾਂ ਨੂੰ ਗਾ ਸਕੀਏ ਨਾਲ ਨਾਲ?
ਨਹੀਂ ਨਹੀਂ, ਬਿਲਕੁਲ, ਉਹ ਤਾਂ ਚਲੋ ਜਿਹੜੀ ਤਾਨਾਂ ਤਾਨ ਪਲਟਾ ਤਾਂ ਚਲੋ ਰਾਗੀ ਕਰ ਸਕਦੇ ਨੇ, ਉਹਦੀ ਤਾਂ ਕੋਈ ਮੈਨੂੰ ਲੱਗਦਾ ਇਹੋ ਜਿਹੀ ਗੱਲ ਨਹੀਂ, ਪਰ ਜਿਹੜੀ ਸਰਗਮ ਹੈ ਉਹ ਸਰਗਮ ਤਾਂ ਵਰਜਿਤ, ਅਸੀਂ ਸੰਮੇਲਨ 'ਚ ਵੀ ਵਰਜਿਤ ਕਰਦੇ ਹਾਂ ਵੀ ਜਿਹੜੀ ਸਰਗਮ ਹੈ ਉਹ ਤਾਂ ਇੱਕ ਸਿੱਖਣ ਦਾ ਤਰੀਕਾ ਹੈ ਅਤੇ ਇਸ ਕਰਕੇ ਉਹਨੂੰ ਤਾਂ ਉੱਥੇ ਵਜਾਉਣ ਦੀ ਲੋੜ ਨਹੀਂ, ਕਿਉਂਕਿ ਨਿਰੋਲ ਗੁਰਬਾਣੀ ਕੀਰਤਨ ਹੀ ਹੋਵੇ ਚੰਗੀ ਹੈ।
ਜੀ। ਸੋ ਇਹ ਇੱਕ ਜਿਹੜਾ ਹੈ ਅਸੀਂ ਕੁਝ ਤੁਹਾਡੇ ਨਾਲ ਗੱਲਾਂ ਜਿਹੜੀਆਂ ਜਾਣੂ ਕਰਵਾਈਆਂ ਨੇ, ਕਿਉਂਕਿ ਇੱਕ ਜਿਹੜਾ ਮੌਜੂਦਾ ਜਿਹੜਾ ਸਾਡੇ ਪੰਥ ਦਾ ਇੱਕ ਵਿਸ਼ਾ ਹੈ ਉਹਦੇ ਨਾਲ ਜਾਣੂ ਹੋਣਾ ਬਹੁਤ ਜ਼ਰੂਰੀ ਹੈ। ਗੁਰਮਤਿ ਸੰਗੀਤ, ਗੁਰਬਾਣੀ ਕਿਸ ਤਰੀਕੇ ਨਾਲ ਗਾਈ ਜਾਵੇ, ਕਿਉਂਕਿ ਹਰ ਇੱਕ ਦੇ ਅਲੱਗ-ਅਲੱਗ ਜਿਹੜੇ ਵਖਰੇਵੇਂ ਹੁੰਦੇ ਨੇ, ਪਰ ਗੁਰੂ ਸਾਹਿਬ ਨੇ ਗੁਰਬਾਣੀ ਦੇ ਵਿੱਚ ਜਿਹੜਾ ਸਾਨੂੰ ਸਿਰਲੇਖ ਦਿੱਤਾ ਹੈ, ਜੇ ਉਹਨਾਂ ਨੇ ਰਾਗ ਇੱਕ ਦਿੱਤਾ ਹੈ ਕਿ ਇਸ ਸ਼ਬਦ ਨੂੰ ਇਸ ਰਾਗ ਦੇ ਵਿੱਚ ਹੀ ਗਾਉਣਾ ਹੈ, ਤਾਂ ਉਹ ਸਾਡਾ ਇੱਕ ਕਰਮ ਬਣਦਾ ਕਿ ਅਸੀਂ ਉਸ ਚੀਜ਼ ਨੂੰ ਹੁਕਮ ਦੇ ਤੌਰ 'ਤੇ ਮੰਨੀਏ। ਉਹ ਗੁਰੂ ਦਾ ਹੁਕਮ ਹੈ, ਉਹਨੂੰ ਅਸੀਂ ਆਪਣੀ ਮਰਜ਼ੀ ਨਾਲ ਹੁਕਮ ਅਦੂਲੀ ਨਹੀਂ ਕਰ ਸਕਦੇ। ਅਸੀਂ ਰਾਗ ਜਿਹੜਾ ਉਹਨੂੰ ਹਟਾ ਕੇ ਤੇ ਕਿਸੇ ਹੋਰ ਤਰੀਕੇ ਨਾਲ ਨਹੀਂ ਗਾ ਸਕਦੇ। ਇਸ ਬਾਰੇ ਥੋੜ੍ਹੀ ਜਿਹੀ ਗੱਲਬਾਤ ਜਿਹੜੀ ਤੁਹਾਡੇ ਨਾਲ ਸਾਂਝੀ ਕਰਵਾਈ ਹੈ। ਕੋਸ਼ਿਸ਼ ਹੋਏਗੀ ਅੱਗੇ ਵੀ ਜਿਹੜਾ ਤੁਹਾਡੇ ਨਾਲ ਮੁੱਦੇ ਇੱਦਾਂ ਦੇ ਸਾਂਝੇ ਕਰਦੇ ਰਵਾਂਗੇ। ਤੁਸੀਂ ਦੇਖਦੇ ਰਹੋ the city headlines. ਮਿਲਦੇ ਹਾਂ ਜੀ ਅਗਲੀ ਵਾਰ। ਧੰਨਵਾਦ।